ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਸਰਸ ਮੇਲਾ ਦੇਖਣ, ਜੋ ਕਿ ਪਟਿਆਲੇ ਦੇ ਸ਼ੀਸ਼ ਮਹਿਲ ਦੇ ਵਿੱਚ ਲੱਗਿਆ ਹੋਇਆ ਹੈ। ਤੇ ਇਸ ਮੇਲੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੁੰਦੀ ਹੈ ਜੀ, ਵੱਖ-ਵੱਖ ਰਾਜਾਂ ਤੇ ਲੋਕ ਆਪਣੀਆਂ ਕਲਾਕ੍ਰਿਤੀਆਂ ਲੋਕਾਂ ਸਾਹਮਣੇ ਪੇਸ਼ ਕਰਦੇ ਹਨ ਤੇ ਕੁਛ ਹੋਮਮੇਡ ਤੇ ਕੁਛ ਕੰਪਨੀ ਮੇਡ ਚੀਜ਼ਾਂ ਹੁੰਦੀਆਂ ਨੇ ਜੋ ਤੁਸੀਂ ਖਰੀਦ ਵੀ ਸਕਦੇ ਹੋ। ਆਓ ਚੱਲਦੇ ਹਾਂ ਆਪਾਂ ਮੇਲੇ ਦੇ ਵਿੱਚ ਤੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੈ ਮੇਲਾ। ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਟਿਕਟ ਘਰ ਹੈ। ਇੱਥੇ ਟਿਕਟ ਅੰਦਰ ਜਾਣ ਦੀ 100 ਰੁਪਈਆ ਟਿਕਟ ਲੈਂਦੇ ਨੇ ਤੇ ਟਿਕਟ ਤੁਹਾਨੂੰ ਸਾਹਮਣੇ ਬਣੇ ਗੇਟਾਂ ਦੇ ਉੱਪਰ ਚੈੱਕ ਕਰਕੇ ਫਿਰ ਅੰਦਰ ਐਂਟਰੀ ਹੁੰਦੀ ਹੈ। ਆਓ ਚੱਲਦੇ ਹਾਂ। ਹਾਂਜੀ ਦੋਸਤੋ, ਟਿਕਟ ਲੈਣ ਤੋਂ ਬਾਅਦ ਸਾਡੀ 15 ਤੋਂ 20 ਕੁ ਮਿੰਟ ਲੱਗ ਗਏ ਸਾਨੂੰ ਟਿਕਟ ਲੈਣ ਨੂੰ ਤੇ ਉਸ ਤੋਂ ਬਾਅਦ ਸਾਡੀ ਐਂਟਰੀ ਅੰਦਰ ਹੋ ਚੁੱਕੀ ਸੀ। ਮੇਲੇ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕਰ ਰੱਖੇ ਸਨ। ਮੈਡੀਕਲ ਸਹੂਲਤ ਤੋਂ ਲੈ ਕੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਹਰੇਕ ਚੀਜ਼ ਦਾ ਅਲੱਗ-ਅਲੱਗ ਕਾਊਂਟਰ ਲਗਾ ਰੱਖਿਆ ਸੀ। ਸਾਹਮਣੇ ਦੇਖ ਸਕਦੇ ਹੋ ਤੁਸੀਂ ਮੇਲੇ ਦੀ ਐਂਟਰੀ 'ਤੇ ਬਹੁਤ ਵੱਡੇ ਵੱਡੇ ਝੂਲੇ ਨਜ਼ਰ ਆ ਰਹੇ ਨੇ। ਵੱਡੇ ਛੋਟੇ ਕੋਈ ਵੀ ਇਹ ਚੀਜ਼ ਨੂੰ ਇੰਜੋਏ ਕਰ ਸਕਦਾ ਹੈ। ਤੇ ਆਓ ਚੱਲਦੇ ਹਾਂ ਨਾਲ ਨਾਲ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਅੱਗੇ। ਹਾਂਜੀ, ਇੱਕ ਗੱਲ ਆਪਾਂ ਹੋਰ ਦੱਸ ਦਈਏ ਵੀ ਸਾਰਸ ਮੇਲਾ ਹੁੰਦਾ ਕੀ ਹੈ। ਸਾਰਸ ਮੇਲੇ ਦੇ ਵਿੱਚ ਮੇਨ ਤਾਂ ਜਿਵੇਂ ਦੂਰੋਂ ਦੂਰੋਂ ਸ਼ਿਲਪਕਾਰ, ਕਲਾਕਾਰ ਜੋ ਪਹੁੰਚੇ ਹੋਏ ਨੇ, ਹੱਥੀਂ ਕ੍ਰਿਤੀਆਂ ਕੀਤੀ ਕਰਦੇ ਨੇ ਤੇ ਉਹਨਾਂ ਲਈ ਇੱਕ ਮੰਚ ਪ੍ਰਦਾਨ ਕਰਨਾ ਹੈ, ਇੱਕ ਸਟੇਜ ਪ੍ਰਦਾਨ ਕਰਨਾ ਹੈ, ਜਿੱਥੇ ਕਿ ਉਹ ਆਪਣੀਆਂ ਕੀਤੀਆਂ ਕਲਾਕ੍ਰਿਤੀਆਂ ਦਿਖਾ ਸਕਣ ਤੇ ਵੇਚ ਵੀ ਸਕਦੇ ਨੇ। ਤੁਸੀਂ ਵੀ ਜੇ ਕੁਛ ਹੱਥੀਂ ਕਲਾ ਕਰਦੇ ਹੋ ਆਪਦੀ, ਤਾਂ ਤੁਸੀਂ ਸਾਰਸ ਮੇਲੇ ਦੇ ਵਿੱਚ ਆਪਦੀ ਸਟਾਲ ਲਗਾ ਸਕਦੇ ਹੋ ਤੇ ਉੱਥੇ ਵੇਚ ਸਕਦੇ ਹੋ। ਦੇਸ਼ ਵਿਦੇਸ਼ ਦੇ ਵਿੱਚੋਂ ਵੀ ਲੋਕ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਸੀ ਤੇ ਪਟਿਆਲਾ ਵੀ ਲੋਕਾਂ ਲਈ ਤਾਂ ਖਿੱਚ ਦਾ ਕੇਂਦਰ ਬਣਿਆ ਹੀ ਹੋਇਆ ਸੀ। ਸ਼ੀਸ਼ ਮਹਿਲ 'ਤੇ ਵੀ ਆਪਾਂ ਥੋੜ੍ਹਾ ਜਿਹਾ ਚਾਨਣਾ ਪਾ ਦਈਏ ਇਸ ਗੱਲ 'ਤੇ। ਮੋਤੀ ਬਾਗ ਪੈਲਸ ਦੇ ਨਾਂ ਨਾਲ ਵੀ ਇਹ ਜਗ੍ਹਾ ਨੂੰ ਜਾਣਿਆ ਜਾਂਦਾ ਹੈ। ਤੇ ਬਾਕੀ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਮਹਾਰਾਜਾ ਨਰਿੰਦਰ ਸਿੰਘ ਨੇ 1847 ਈਸਵੀ ਦੇ ਵਿੱਚ ਇਹ ਪੈਲਸ ਬਣਾਇਆ ਸੀਗਾ। ਤੇ ਇੱਥੇ ਜਿੱਥੋਂ ਤੱਕ ਮੈਂ ਦੇਖਿਆ, ਬਹੁਤ ਜ਼ਿਆਦਾ ਪੁਰਾਣੇ ਸਿੱਕੇ ਜੋ ਕਿ ਵੱਖ-ਵੱਖ ਰਿਆਸਤਾਂ ਦੇ, ਉਹ ਇੱਥੇ ਸਾਂਭੇ ਹੋਏ ਨੇ ਇਸ ਪੈਲਸ ਦੇ ਵਿੱਚ। ਤੇ ਇੱਕ ਗੱਲ ਮੈਂ ਹੋਰ ਵੀ ਸੁਣੀ ਆ ਬਹੁਤ ਜ਼ਿਆਦਾ, ਤੇ ਕਹਿੰਦੇ ਵੀ ਪਟਿਆਲਾ ਰਿਆਸਤ ਦੇ ਸਿੱਕੇ ਨਹੀਂ ਇੱਥੋਂ ਮਿਲੇ ਹੈਗੇ ਤੇ ਬਾਕੀ ਰਿਆਸਤਾਂ ਦੇ ਸਿੱਕੇ ਇੱਥੇ ਵੱਖ ਸਾਂਭੇ ਹੋਏ ਨੇ। ਤੇ ਆਓ ਚੱਲਦੇ ਹਾਂ ਹੁਣ ਆਪਾਂ ਮੇਲੇ ਦੇ ਵਿੱਚ।
ਆਹ ਦੇਖ ਸਕਦੇ ਹੋ ਤੁਸੀਂ ਕੱਪੜਿਆਂ ਦੀ ਸਟਾਲ, ਕਾਰਪੇਟ ਵਗੈਰਾ ਵੀ ਪਏ ਨੇ, ਬਹੁਤ ਸੋਹਣੇ ਨੇ ਯਾਰ ਘਰਾਂ ਘਰਾਂ 'ਚ ਉਹ ਕਰਨ ਨੂੰ। ਤੇ ਪੰਜਾਬੀ ਜੁੱਤੀਆਂ ਕਿਸੇ ਨੇ ਗਿਫਟ ਕਰਨੀ ਹੋਵੇ, 300 ਰੁਪਈਏ ਤੋਂ ਬਾਈ ਸ਼ੁਰੂ ਹੋ ਜਾਂਦੀ ਹੈ ਪੰਜਾਬੀ ਜੁੱਤੀ, ਜਿੱਥੇ ਤੱਕ ਮਰਜ਼ੀ ਲੈ ਸਕਦੇ ਹੋ ਤੁਸੀਂ। ਆਹ ਦੇਖੋ ਯਾਰ ਪੱਥਰ ਦੇ ਲੱਖੀ ਦੇਖ, ਜਿਹੜੀ ਤੂੰ ਚੀਜ਼ ਕਹਿੰਤੀ, ਜਿਵੇਂ ਤਾਂ ਨਵੀਂ ਕੋਠੀ ਬਣਾਈ ਆ, ਉੱਥੇ ਸ਼ੇਰ ਰੱਖ ਦੇ ਉੱਪਰ ਓਏ। ਸਜਾਵਟੀ ਚੀਜ਼ਾਂ ਨੇ ਇੱਧਰ, ਬੁੱਧਾ ਜੀ ਦੇ ਬਣਾਏ ਹੋਏ ਨੇ ਸਟੈਚੂ ਨੇ ਇਹ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਨੇ। ਘਰ ਦੇ ਡਰਾਇੰਗ ਰੂਮ ਦਾ ਸ਼ਿੰਗਾਰ ਬਣ ਸਕਦੇ ਨੇ ਤੁਹਾਡੇ, ਦੇਖ ਸਕਦੇ ਹੋ ਤੁਸੀਂ। ਬਹੁਤ ਘੈਂਟ ਚੀਜ਼ ਹੈ ਯਾਰ। ਬਾਈ ਜਿਵੇਂ ਆਹ ਬੁੱਧ ਜੀ ਦਾ ਸਟੈਚੂ ਹੈ, ਇਹ ਕਿੰਨੇ ਕਿੱਥੋਂ ਤੋਂ ਸ਼ੁਰੂ ਹੋ ਜਾਂਦੀ ਆ ਪ੍ਰਾਈਸ?
90,000 ਦਾ।
90,000 ਦਾ। ਆਹ 90,000 ਤੋਂ ਆ ਬਾਈ ਜੀ, ਇਹ 90,000 ਰੁਪਏ ਤੋਂ ਲੈ ਕੇ ਇਹਨਾਂ ਦਾ ਦੇਖ ਲਓ ਸਾਰੀ ਚੀਜ਼। ਇਹ ਸਾਰਾ ਹੈਗਾ ਪੱਥਰ ਹੀ ਇੱਕ ਤਰ੍ਹਾਂ ਦਾ ਵਾਈਟ। ਇਹ ਮਾਰਬਲ ਚ ਨੇ ਸਾਰੇ, ਮਾਰਬਲ। ਮਾਰਬਲ ਹੀ ਆ ਬਾਈ ਸਾਰਾ, ਮਾਰਬਲ ਨੂੰ ਘੜ ਕੇ ਬਣਾਏ ਗਏ ਨੇ। ਮੈਨੂੰ ਤਾਂ ਮਹਿੰਗਾ ਬਹੁਤ ਜ਼ਿਆਦਾ ਲੱਗਿਆ ਬਾਬੇ, ਬਹੁਤ ਜ਼ਿਆਦਾ ਮਹਿੰਗਾ ਸੀ। ਆਹ ਦੇਖ ਸਕਦੇ ਹੋ, ਅੱਗੇ ਹੋਰ ਆ ਗਏ ਆਪਾਂ। इसका क्या प्राइस है?
5500 का सर।
5500 का एक, ਦੋ ਜੋੜਾ। ਆ ਲੈ ਵੀ ਜੋੜਾ ਜੇ ਤੁਸੀਂ ਨੇ ਲੈਣਾ ਹੈ ਤਾਂ 5500 ਰੁਪਏ ਦਾ ਇਹ। ਆਹ ਦੇਖ ਸਕਦੇ ਹੋ ਤੁਸੀਂ, ਉਹ ਹਿਸਾਬ ਦੇ ਨਾਲ ਇੱਥੇ ਸਾਰੀ ਚੀਜ਼ ਦਾ ਰੇਟ ਲਾ ਸਕਦੇ ਹੋ ਵੀ ਕੀ ਚੀਜ਼ ਕਿੰਨੇ ਦੀ ਪੈ ਰਹੀ ਹੈ, ਕਿਵੇਂ ਪੈ ਰਹੀ ਹੈ। ਤੇ ਆਹ ਦੇਖੋ, ਤੁਹਾਡੇ ਘਰ ਦੇ ਡਰਾਇੰਗ ਰੂਮ ਦੇ ਵਿੱਚ ਕੋਈ ਵੀ ਚੀਜ਼ ਹੈ ਇਹ, ਤੁਸੀਂ ਇੱਥੋਂ ਲੈ ਆ ਕੇ ਰੱਖ ਸਕਦੇ ਹੋ। ਬਹੁਤ ਸੋਹਣੀਆਂ, ਬਹੁਤ ਸੋਹਣੀਆਂ ਚੀਜ਼ਾਂ ਨੇ ਯਾਰ। ਹਾਂਜੀ, ਕਿਵੇਂ ਲੱਗੇ ਜੀ ਫਿਰ ਰੇਟ ਰੂਟ? ਤਾਂ ਬਾਈ ਮੈਨੂੰ ਤਾਂ ਬਹੁਤ ਜ਼ਿਆਦਾ ਲੱਗੇ। ਤੁਹਾਨੂੰ ਕਿਵੇਂ ਲੱਗੇ ਰੇਟ? ਬਾਕੀ ਤੁਸੀਂ ਦੱਸ ਦਿਓ। ਮੈਨੂੰ ਤਾਂ ਬਹੁਤ ਜ਼ਿਆਦਾ ਲੱਗੇ
ਅਲੱਗ ਅਲੱਗ ਨੇ।
ਥੋੜੇ, ਜਿਵੇਂ ਉਹ 5500 ਰੁਪਏ ਦੇ ਕਹਿ ਰਹੇ ਸੀ ਦਿੰਦੇ ਆਪਾਂ। ਵੀ ਇਹ ਕਿੱਥੋਂ ਸ਼ੁਰੂ ਹੋ ਜਾਂਦੇ ਨੇ ਕਾਰਪੇਟ? ਕਿੰਨੇ ਪੈਸੇ ਤੋਂ ਸ਼ੁਰੂ? 2500 ਤੋਂ। 2500 ਤੋਂ ਸ਼ੁਰੂ ਨੇ ਬਈ ਆ ਕਾਰਪੇਟ ਜਿਹੜੇ ਤੁਸੀਂ ਦੇਖ ਰਹੇ ਹੋ ਆ ਥੱਲੇ ਨੀਚੇ ਸਾਰੀ ਚੀਜ਼ 2500 ਰੁਪਏ ਸ਼ੁਰੂ ਆ। ਕਿੱਥੋਂ ਕਿੱਥੋਂ ਆਏ ਤੁਸੀਂ?
ਯੂਪੀ ਤੋਂ?
हाँ, यूपी से।
ਯੂਪੀ ਸੇ।
मतलब भदोही बनता है।
ਉੱਥੇ ਹੀ ਬਣਦਾ ਹੈ?
हाँ, ਉੱਥੇ बनता है।
ਬਾਈ, ਯੂਪੀ ਦੇ ਵਿੱਚ ਹੀ ਪ੍ਰੋਡਕਸ਼ਨ ਹੁੰਦੀ ਹੈ ਕਹਿੰਦੇ ਇਹਨਾਂ ਦੀ, ਉੱਥੇ ਹੀ ਬਣਾਉਂਦੇ ਨੇ ਇਹ। ਤੇ ਮੇਲਿਆਂ ਦੇ ਉੱਪਰ ਹੀ ਵੇਚਦੇ ਤੁਸੀਂ ਇੱਕਣਾ?
हाँ, सिर्फ मेले।
ਮੇਲੇ ਜਾਂਦੇ ਹੋ, ਠੀਕ ਹੈ, ਠੀਕ ਹੈ। ਮੇਲਿਆਂ ਦੇ ਉੱਪਰ ਜਾਂਦੇ ਨੇ ਤੇ ਉੱਥੇ ਹੀ ਵੇਚਦੇ। ਬਾਜੀਗਰ ਕਹਿੰਦੇ ਬਾਜੀਆਂ ਪਾਉਂਦੇ ਨੇ। ਮੇਰੇ ਤੋਂ ਬਾਈ ਦੀ ਬਾਜੀ ਮਿਸ ਹੋ ਗਈ, ਬਹੁਤ ਸੋਹਣੀ ਬਾਜੀ ਉਹ ਸੀ। ਵੈਸੇ ਇੱਕ ਮੈਂ ਦੇਖਿਆ, ਬੰਦਾ ਤਾਂ ਨਹੀਂ ਇੱਥੇ ਕੋਈ ਚੀਜ਼ ਏਦਾਂ ਲੈ ਰਿਹਾ ਕੋਈ, ਪਰ ਔਰਤਾਂ ਸ਼ਾਪਿੰਗ ਦੇ ਵਿੱਚ ਮੈਂ ਦੇਖੀਆਂ ਨੇ ਜ਼ਿਆਦੇ ਨੇ, ਥੋੜ੍ਹੇ ਜਿਹਾ ਦਿਲਚਸਪੀ ਦਿਖਾ ਰਹੀਆਂ ਨੇ। ਤੇ ਵੈਸੇ ਹੁੰਦਾ ਹੀ ਔਰਤਾਂ ਥੋੜ੍ਹਾ ਜਿਹਾ ਹੁੰਦਾ ਹੀ ਆ, ਚੀਜ਼ ਖਰੀਦਣ ਖਰੂਦਣ ਦੇ ਵਿੱਚ, ਸ਼ਾਪਿੰਗ ਕਰਨ ਦੇ ਵਿੱਚ ਹੱਥ ਖੁੱਲ੍ਹਾ ਹੀ ਹੁੰਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਚੀਜ਼ ਹੈ ਯਾਰ, ਬਹੁਤ ਘੈਂਟ ਹੈ। ਤੇ ਆਹ ਦੇਖੋ, ਪੈਣ ਬੈਠਣ ਨੂੰ ਚੀਜ਼ਾਂ ਤੁਹਾਡੇ ਕਰਨ ਨੂੰ। ਤੇ ਡਾਈਨਿੰਗ ਦੇਖਣਾ ਹੋਵੇ ਕਿਸੇ ਨੇ, ਡਾਈਨਿੰਗ ਬਾਈ ਘੈਂਟ ਚੀਜ਼ ਪਈ ਆ। ਆਹ ਡਾਈਨਿੰਗ ਸੈੱਟ ਦਾ ਕੀ ਰੇਟ ਆ ਬਾਈ ਜੀ?
55,000।
55,000 ਦਾ। ਆਹ ਡਾਈਨਿੰਗ ਸੈੱਟ ਬਾਈ ਜਿਹੜਾ ਤੁਸੀਂ ਦੇਖ ਰਹੇ ਹੋ, 55,000 ਰੁਪਏ ਦਾ ਕਹਿ ਰਹੇ ਨੇ ਉਰੇ ਪਟਿਆਲੇ ਸਰਸ ਮੇਲੇ ਤੇ। ਮੈਨੂੰ ਤਾਂ ਸੋਹਣਾ ਲੱਗਿਆ ਯਾਰ। ਕਿਹੜੀ ਲੱਕੜ ਦਾ ਬਾਈ ਜੀ ਬਣਿਆ ਹੋਇਆ ਇਹ?
ਇਹ ਆਸਾਮ ਟੀਕ ਦਾ ਲੱਕੜ।
ਅਸਾਮ ਟੀਕ ਦਾ। ਅਸਾਮ ਟੀਕ ਦੀ ਜਿਹੜੀ ਲੱਕੜ ਹੈ, ਉਹਦਾ ਬਣਿਆ ਹੋਇਆ ਇਹ। ਦੇਖ ਸਕਦੇ ਹੋ ਤੁਸੀਂ। ਮੈਨੂੰ ਤਾਂ ਸੋਹਣਾ ਲੱਗ ਰਿਹਾ ਯਾਰ ਇਹ। ਆਹ ਦੇਖ ਲੈ ਕਿੰਨਾ ਵਧੀਆ ਯਾਰ। ਕੁਆਲਿਟੀ ਕੁਆਲਿਟੀ ਦੇਖਣ ਦਾ ਬਹੁਤ ਜ਼ਿਆਦਾ ਵਧੀਆ। ਮੈਂ ਲੈ ਕੇ ਆਇਆ ਸੀ, ਮੈਂ ਵੀ 50,000 ਰੁਪਏ ਦਾ ਲੈ ਕੇ ਆਇਆ ਸੀਗਾ, ਪਰ ਉਹਦੇ ਨਾਲੋਂ ਹੈਗਾ ਥੋੜ੍ਹਾ ਛੋਟਾ ਹੈ। ਕੁਰਸੀਆਂ ਤਾਂ ਉਨੀਆਂ ਨੇ, ਟੇਬਲ ਥੋੜ੍ਹਾ ਛੋਟਾ ਹੈ, ਪਰ ਸੋਹਣਾ ਬਹੁਤ ਜ਼ਿਆਦਾ ਉਹਦੇ ਨਾਲੋਂ ਵੱਧ। ਘੈਂਟ ਚੀਜ਼ ਹੈ ਯਾਰ ਪੂਰੀ। ਕਾਰਨਰ, ਪਨੀਰ ਚਿੱਲਾ, ਰਾਮ ਲੱਡੂ, ਬੋਬੋ ਚਪਾਠੀ, ਮਿਲਕ ਕਾਰਨਰ ਵਗੈਰਾ, ਜੋ ਵੀ ਖਾਣ ਪੀਣ ਦੇ ਬੰਦੇ ਨੇ ਸ਼ੌਕੀਨ ਨੇ, ਇੱਥੇ ਆ ਸਕਦੇ ਤੁਸੀਂ। ਪਹਿਲਾਂ ਐਂਟਰੀ ਗੇਟ ਤੋਂ ਪਹਿਲਾਂ ਸਿੱਧੇ ਇੱਥੇ ਆਓ, ਖਾ ਕੇ ਫੇਰ ਮੇਲਾ ਦੇਖੋ। ਬਹੁਤ ਸੋਹਣੀ ਯਾਰ ਉਹ ਹੈ, ਪ੍ਰਬੰਧ ਉਹ ਵਧੀਆ ਨੇ। ਇੱਧਰ ਲੋਕ ਖਾਈ ਵੀ ਜਾਂਦੇ ਨੇ ਬੈਠੇ। ਆ ਦੇਖੋ, ਟੇਬਲ ਲੱਗ ਰੱਖੇ ਨੇ ਇੱਧਰ ਪੂਰੇ ਵਧੀਆ, ਦੇਖ ਸਕਦੇ ਹੋ ਤੁਸੀਂ। ਲਓ ਬਾਈ, ਆ ਇੱਧਰ ਜੂ ਇਹ ਬਾਈ ਜੀ ਆਈਸਕ੍ਰੀਮ ਦੇਖੋ ਬਾਈ ਜੀ, ਨਵਾਂ ਤਰੀਕਾ, ਘੈਂਟ ਚੀਜ਼ ਹੈ ਯਾਰ ਪੂਰੀ। ਤੇ ਸਪੈਸ਼ਲ ਚਾਹ ਪੀਵਾਂਗੇ ਹੁਣ ਆਪਾਂ। ਤੇ ਆਪਾਂ ਟੀਵੀ 'ਚ ਨਹੀਂ ਦੇਖਦੇ ਹੁੰਦੇ ਜਿਹੜੀ ਸਪੈਸ਼ਲ ਚਾਹ ਹੈ, ਇਹ ਚਾਹ ਪੀਣ ਲਈ ਤੁਹਾਨੂੰ ਆਉਣਾ ਪਊਗਾ ਪਟਿਆਲੇ ਸਰਸ ਮੇਲੇ। ਦੇਖ ਸਕਦੇ ਹੋ ਤੁਸੀਂ।
ਕਿੰਨੇ ਰੁਪਏ ਦਾ ਕੱਪ ਹੈ ਜੀ? ਇੱਕ ਕੱਪ ਦੇ ਦਿਓ ਤੇ ਆਪਾਂ ਵੀ ਇੱਕ ਕੱਪ ਪੀਵਾਂਗੇ। ਹਾਂਜੀ, ਹਾਂ ਹਾਂ, ਕੂਪਨ ਕਹਿੰਦੇ ਲੈਣਾ ਪਊਗਾ ਪਹਿਲਾਂ ਆਪਾਂ ਨੂੰ। ਆਪਾਂ ਇੱਕ ਮਿੰਟ ਪੈਸੇ ਕੱਢ ਲਈਏ। ਕਹਿੰਦੇ ਮਿੱਟੀ ਦੀ ਸਮੈਲ ਆਊਗੀ ਤੁਹਾਡੀ ਚਾਹ ਦੇ ਵਿੱਚੋਂ, ਜਿਹੜੀ ਤੁਸੀਂ ਚੀਜ਼ ਪਸੰਦ ਕਰਦੇ ਹੋ, ਮਿੱਟੀ ਦੀ ਸਮੈਲ। ਆਹ ਮਿੱਟੀ ਦੇ ਬਰਤਨਾਂ ਦੇ ਵਿੱਚ ਪਾ ਕੇ ਆਪਾਂ ਨੂੰ ਬਾਈ ਦਊਗਾ। ਇੱਥੇ ਹੋ ਰਹੇ ਨੇ ਬਾਈ ਗਰਮ ਇਹ, ਦੇਖ। ਬਹੁਤ ਜ਼ਿਆਦਾ ਗਰਮ ਹੈ ਜੀ।
ਮੈਂ ਕਿਤੇ ਕੁੱਲੜ ਠੰਡੇ ਨਾ ਹੋਏ।
ਨਾ ਨਾ, ਬਹੁਤ ਜ਼ਿਆਦਾ ਗਰਮ ਹੈ ਜੀ।
ਗੁੱਡ।
ਹਾਂਜੀ, ਦੇਖ ਸਕਦੇ, ਚਾਹ ਬਹੁਤ ਘੈਂਟ ਆ ਯਾਰ। ਜੇ ਤੁਸੀਂ ਉਰੇ ਪਟਿਆਲੇ ਮੇਲੇ ਤੇ ਆਉਣੇ ਹੋ ਨਾ, ਤਾਂ ਚਾਹ ਪੀ ਕੇ ਜਾਇਓ ਯਾਰ, ਘੈਂਟ ਚੀਜ਼ ਆ ਪੂਰੀ। ਜਿਹੜੇ ਫੂਡ ਨੇ ਉਹ ਵੀ ਕਹਿੰਦੇ ਇੱਥੇ ਵੱਖ-ਵੱਖ ਸਟੇਟਾਂ ਤੋਂ ਆ ਕੇ ਉਹਨਾਂ ਨੇ ਆਪਣੀਆਂ ਸਟਾਲਾਂ ਲਗਾਈਆਂ ਹੋਈਆਂ ਨੇ। ਫੂਡ ਜਿਹੜਾ ਕੋਈ ਵੀ ਫੂਡ ਆ, ਤੁਸੀਂ ਰਾਜਸਥਾਨੀ ਫੂਡ ਜਾਂ ਜਲੇਬੀਆਂ, ਇਹਨਾਂ ਦੀਆਂ ਵੱਖ-ਵੱਖ ਸਟੇਟਾਂ ਨੇ ਸਾਰਿਆਂ ਦੀਆਂ, ਤੇ ਉੱਥੋਂ ਆ ਕੇ ਇਹਨਾਂ ਨੇ ਆਪਣੇ ਸਪੈਸ਼ਲ ਫੂਡ ਲਗਾਏ ਗਏ ਨੇ ਇੱਥੇ। ਦੇਖ ਸਕਦੇ ਹੋ ਤੁਸੀਂ, ਜਿਵੇਂ ਜੋਧਪੁਰੀ ਮਿਰਚੀ ਬੜਾ, ਮੂੰਗ ਦਾਲ ਪਕੌੜੀ, ਮੂੰਗ ਦਾਲ ਹਲਵਾ ਯਾਰ ਇੱਥੇ ਦੇਖ ਸਕਦੇ ਹੋ ਤੁਸੀਂ।
भाई, इस टाइम छोटे साइज चाहिए।
ਸੋਹਣੀਆਂ ਚੀਜ਼ਾਂ ਨੇ ਤੇ ਰੇਟ ਵੀ ਪਤਾ ਕਰਕੇ ਦੱਸ ਦਿੰਦੇ ਆ ਤੁਹਾਨੂੰ। ਬਾਈ ਆ ਫੂਲਦਾਨ ਦਾ ਕੀ, ਇਹਦਾ ਕੀ ਰੇਟ ਆ ਜੀ? 2000 ਰੁਪਏ ਦਾ ਬਾਈ ਇਹ। ਸੋਹਣੀ ਚੀਜ਼ ਆ ਯਾਰ, ਡਰਾਇੰਗ ਰੂਮ ਵਗੈਰਾ ਦੇ ਵਿੱਚ ਰੱਖਣ ਲਈ। 2000। ਤੇ ਆਹ ਹੋ ਗਏ ਤੁਹਾਡੇ ਜਿਵੇਂ ਆਪਣੇ ਘਰਾਂ ਦੇ ਵਿੱਚ ਉਹ ਬਣਾਈ ਨੂੰ ਗਿਫਟ ਦਿੰਦੇ ਸੀਗੇ ਤੇ ਕੁੜੀਆਂ ਨੂੰ ਦਿੰਦੇ ਹੁੰਦੇ ਸੀ ਅੱਗੇ ਇਹ ਪੁਰਾਣੇ ਸਮਿਆਂ ਦੇ ਵਿੱਚ। ਇੱਕ ਤਰ੍ਹਾਂ ਦੀ ਇਹ ਉਸਦਾ ਮੇਕਅਪ ਕਿੱਟ ਹੁੰਦੀ ਸੀ ਉਦੋਂ, ਜਿਹੜੇ ਆਪਾਂ ਹੁਣ ਮੇਕਅਪ ਕਹਿ ਦਿੰਦੇ ਆ। ਲੱਕੜ ਦਾ ਤਾਂ ਆਪਾਂ ਨੂੰ ਪਤਾ ਨਹੀਂ ਤੇ ਕਿਹੜੀ ਯੂਜ਼ ਕੀਤੀ ਗਈ ਹੈ, ਪਰ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਇਹ। ਦੇਖ ਸਕਦੇ ਹੋ ਤੁਸੀਂ, ਵੱਡੀ ਵੀ ਪਏ ਨੇ, ਛੋਟੀ ਵੀ ਪਈਆਂ ਨੇ। ਜਿਹੜਾ ਐਂਟੀਕ ਚੀਜ਼ਾਂ ਦਾ ਬੰਦਾ ਪਸੰਦ ਆ ਯਾਰ, ਉਹ ਇੱਥੇ ਆ ਕੇ ਲੈ ਸਕਦਾ, ਪਰ ਰੇਟ ਇਹਨਾਂ ਦੇ ਠੀਕ ਹੈ, ਥੋੜੇ ਜਿਹੇ ਜ਼ਿਆਦਾ ਕਹਿੰਦੇ ਕਰਦੇ ਹੋਣਗੇ ਹਨਾ, ਉਹ ਤੁਸੀਂ ਇਹਨਾਂ ਨਾਲ ਗੱਲ ਕਰਕੇ ਉਹ ਨੈਗੋਸ਼ੀਏਬਲ ਕਰ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ
100 का ही है। आ की है? हैरी पॉटर की छड़ी है।
ਹੈਰੀ ਪੋਟਰ ਦੀਆਂ ਛੜੀਆਂ ਪਈਆਂ ਨੇ ਬਈ ਉਰੇ, ਜਾਦੂ ਕਰ ਸਕਦੇ ਤੁਸੀਂ ਉਹਨਾਂ ਨਾਲ। ਇਹ ਕਿੰਨੇ ਪੈਸੇ ਦੀ ਹੈ ਇਹ?
100 रुपए की।
ਇਹ ਸਾਰੀ ਚੀਜ਼ 100 ਰੁਪਏ ਦੀ ਹੈ?
ये वाली 100 में, वो 150 में।
ਆਪ ਅੱਛਾ ਅੱਛਾ ਅੱਛਾ।
100 में, ये 150 में।
ਚਾਕੂ ਹੈ ਕੋਈ ਚਾਕੂ?
चाकू ये आएगा।
ਕਿੰਨੇ ਦਾ ਇਹ?
100 रुपए का।
ਇਤਰ ਤੇ ਪਰਫਿਊਮਾਂ ਦੇ ਸ਼ੌਕੀਨ ਵੀ ਬੰਦੇ ਆ ਸਕਦੇ ਨੇ ਇੱਥੇ, ਉਹ ਵੀ ਦੇਖ ਸਕਦੇ ਨੇ। ਇਤਰ ਪਏ ਨੇ ਅਲੱਗ-ਅਲੱਗ। ਕਹਿੰਦਾ ਡੋਲਚੀ ਗਬਾਨਾ ਦੀ ਸ਼ੌਕੀਨ ਨਹੀਂ ਮੈਂ। ਵੈਸੇ ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਇਹਦੇ ਨਾਲ, ਪਰ ਉਹ ਚੀਜ਼ ਜਿਹਨਾਂ ਬੰਦੇ ਨੂੰ ਪਸੰਦ ਆ ਉਹ ਦੇਖ ਸਕਦੇ, ਕਰ ਸਕਦੇ ਨੇ।
ਮੰਮੀ ਦਾ ਨਹੀਂ ਦੱਸਣਾ, ਮੰਮੀ ਕਹਿੰਦੇ।
ਐਮਾਜ਼ੋਨ ਤੇ।
ਆਹ ਦੇਖੋ ਯਾਰ, ਸੋਹਣੀਆਂ ਚੀਜ਼ਾਂ ਨੇ ਸੱਤ ਵਗੈਰਾ ਤੇ ਰੱਖਣ ਲਈ, ਬਹੁਤ ਜ਼ਿਆਦਾ ਘੈਂਟ ਚੀਜ਼ਾਂ ਨੇ। ਜ਼ਿਆਦਾਤਰ ਚੀਜ਼ਾਂ ਸਜਾਵਟ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਨੇ ਉਰੇ। ਤੇ ਲਓ ਜੀ, ਸੂਟ ਆ ਗਏ। ਸੂਟਾਂ ਵਾਲੇ ਵੀ ਉਰੇ ਪਤਾ ਕਰ ਸਕਦੇ ਹੋ, ਸੂਟ ਹੀ ਸੂਟ ਕਹਿੰਦੇ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਨਵੀਂ ਚੀਜ਼ ਲੱਗੀ ਯਾਰ ਮੈਨੂੰ ਇਹਨਾਂ ਸਾਰੇ ਉਹਦੇ ਵਿੱਚ।
ਇਹਦੀ
आप कहाँ से हो जी?
आंध्रा से सर।
आंध्रा से। आंध्रा से है जी। ये सब वहाँ के ही डिजाइन है?
हाँ।
आंध्रा का ही। आप बनाते हो ये सब?
हाँ, बना।
ਦੇਖੋ ਜੀ, ਬਣਾ ਰਹੇ ਨੇ ਆਪ। ਆਹ ਜਿਹੜੇ ਸਾਰੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਹੱਥ ਨਾਲ ਬਣਾਏ ਹੋਏ ਡਿਜ਼ਾਈਨ ਨੇ, ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ। ये फूलदान है, फूलदान है या क्या है ये?
हाँ?
ये क्या चीज है, फूलदान है?
नहीं, वो लाइट है, लाइट।
लाइट चलेगी इसमें, ठीक है। कितने पैसे का है एक?
1700।
1700 का, 1700 ਰੁਪਏ ਦਾ ਬਈ ਇਹ ਜਿਹੜੀ ਤੁਸੀਂ ਦੇਖ ਰਹੇ ਹੋ। ਬਹੁਤ ਘੈਂਟ ਚੀਜ਼ ਉਹ ਲੱਗੀ ਯਾਰ ਮੈਨੂੰ ਤਾਂ। ਜਿਹੜੀ ਇਹਦੇ ਉੱਪਰ ਆਹ ਚੀਜ਼ ਇਹ ਹੱਥਾਂ ਨਾਲ ਭਰ ਰਹੇ ਨੇ, ਇਹ ਕਲਾਕਾਰੀ ਹੱਥਾਂ ਨਾਲ ਕਰ ਰਹੇ ਨੇ। ਉਹ ਦੇਖੋ ਤੁਹਾਡੇ ਸਾਹਮਣੇ ਹੱਥਾਂ ਨਾਲ ਬਣਾ ਰਹੇ ਨੇ। ਤੇ ਆਂਧਰਾ ਪ੍ਰਦੇਸ਼ ਤੋਂ ਆ ਕੇ ਇਹਨਾਂ ਨੇ ਇੱਥੇ ਸਟਾਲ ਲਾਈ ਹੋਈ ਹੈ ਬਈ। ਫਿਰ ਕਹਿਣ ਨੂੰ ਮਨ ਕਰਦਾ ਵੀ ਮੇਲਾ ਤਾਂ ਯਾਰ ਮੇਲਾ ਹੀ ਹੁੰਦਾ, ਪਰ ਇਹ ਪਟਿਆਲੇ ਵਾਲਾ ਮੇਲਾ ਮੈਂ ਅੱਜ ਪਹਿਲੀ ਵਾਰੀ ਦੇਖਿਆ। ਤੇ ਉਹਦਾ ਕਹਿਣਾ ਸਾਰੇ ਤਰ੍ਹਾਂ ਦੇ ਲੋਕ ਨੇ ਇੱਥੇ, ਮੇਰੇ ਵਰਗੇ ਦੇਸੀ ਦੂਸੀ ਵਿੱਚ ਦੂਏ ਹੋਰ ਫਲਾਣੇ ਧਮਕੇ, ਸਾਰੇ ਤਰ੍ਹਾਂ ਦੀਆਂ ਸਮਝ ਗਏ ਹੋਵੋਗੇ, ਸਭ ਸਾਰੇ ਲੋਕ ਫਿਰਦੇ ਨੇ ਇੱਥੇ। ਆਹ ਦੇਖੋ, ਦੇਖੋ ਬਈ, ਤੇ ਆਹ ਸਟਾਲ ਲਗਾ ਰੱਖੇ ਬਈ ਇਹਨਾਂ ਨੇ ਇੱਥੇ। ਤੇ ਇਹ ਰੱਖੇ ਨੇ ਬਈ, ਕੀ ਬਣਾ ਰੱਖੇ ਨੇ ਇਹ? ਐਪਲ ਚਟਨੀ।
Apple chutney, apple jam, kiwi jam, kiwi chutney.
कहाँ से हो जी आप?
हम HP, district Shimla.
शिमले से जी। जहाँ मैं एक आधा साल छोड़ के जाते हैं हम लोग घूमने।
हम नारकंडा से आगे।
नारकंडा से?
कोटगढ़ इलाका पड़ता है, नारकंडा से आगे, वहाँ से है।
ठीक है, नारकंडा से जो आगे कौन सा विलेज है?
कोटगढ़, कोटगढ़।
कोटगढ़, वहाँ से आते हैं जी। आप अपना होममेड है सारा?
सारा हम देखो, नौ लेडीज है, हमारा सेल्फ हेल्प ग्रुप है, हम लोग मिलकर
ਬਈ ਪਟਿਆਲੇ ਦੇ ਵਿੱਚ ਤੁਸੀਂ ਲੱਗਿਆ 50 ਨੰਬਰ ਉਹ ਹੈ ਇਹਨਾਂ ਦੀ ਸਟਾਲ ਹੈ ਤੇ ਆਹ ਹੋਮਮੇਡ ਚੀਜ਼ ਹੈ, ਇਹ ਆਪਣੀ ਆਪ ਤਿਆਰ ਕਰਦੇ ਨੇ ਇਹ। ਇੱਕ ਆਹ ਅਚਾਰ ਪਏ ਨੇ, ਆਹ ਟਮਾਟੋ ਚਟਨੀ ਹੈ, ਆਹ ਕੀਵੀ ਦੀ ਚਟਨੀ। ਕੁਝ ਵੀ ਤੁਸੀਂ ਚੀਜ਼ ਲੈਣੀ ਹੈ, ਤੁਸੀਂ ਲੈ ਸਕਦੇ ਹੋ ਇੱਥੋਂ ਆ ਕੇ। ਦੇਖੋ ਜੀ, ਵਧੀਆ ਲੇਡੀ ਕੰਮ ਕਰ ਰਹੀਆਂ ਨੇ ਪੂਰਾ। ਹਿਮਾਚਲ ਤੋਂ ਅੱਗੇ ਜੀ ਆਪਣੇ ਸ਼ਿਮਲੇ ਤੋਂ ਨਹੀਂ ਜੀ ਇਹ, ਸ਼ਿਮਲੇ ਤੋਂ ਨਾਰਕੰਡਾ ਦੇ ਅੱਗੇ ਇਹਨਾਂ ਦਾ ਵਿਲੇਜ ਪੈਂਦਾ ਹੈ। ਉੱਥੋਂ ਭਗਵਾਨਾਂ ਦੀ ਮੂਰਤਾਂ ਉਹ ਪਈਆਂ ਨੇ ਜੀ ਇੱਥੇ। ਆ ਰਿਹਾ ਬਾਈ ਸਵਾਦ ਪੂਰਾ ਮੇਲਾ ਦੇਖਣ ਦਾ। ਤੇ ਲਗਭਗ ਆਪਾਂ 80 ਤੋਂ 85% ਮੇਲਾ ਦੇਖ ਚੁੱਕੇ ਹਾਂ। ਤੇ ਇਹੀ ਚੀਜ਼ਾਂ ਜਿਵੇਂ ਇੱਥੇ ਆਹ ਚੀਜ਼ਾਂ ਹੋ ਗਈਆਂ, ਪਲੇਟ ਵਗੈਰਾ ਹੋ ਗਈਆਂ, ਤੇ ਆਹ ਮਗਰ ਤੁਸੀਂ ਆਹ ਦੇਖ ਸਕਦੇ ਹੋ, ਉੱਧਰ ਫੋਟੋਆਂ ਵਗੈਰਾ ਦੇਖ ਸਕਦੇ ਹੋ। ਆਹ ਦੇਖੋ। ਪਰ ਇਹ ਨਹੀਂ ਬਾ ਲੱਖ ਰੁਪਏ ਦਾ ਹੋਵੇ। ਪਟਿਆਲਾ ਹੈਰੀਟੇਜ ਫੈਸਟੀਵਲ 2025। ਦੇਖ ਸਕਦੇ ਹੋ। ਕਹਿੰਦੇ ਰਾਤ ਨੂੰ ਜੀ ਇੱਥੇ ਗਾਉਣ ਵਾਲੇ ਵੀ ਲੱਗਦੇ ਨੇ ਤੇ ਵੀਰ ਹੁਣ ਇੱਕ ਗਾਣਾ ਪੇਸ਼ ਕਰ ਰਿਹਾ ਹੈ, ਬਹੁਤ ਜ਼ਿਆਦਾ ਸੋਹਣਾ ਗਾਇਆ ਬਾਈ ਨੇ। ਲਓ ਜੀ, ਟ੍ਰੇਨ ਦੇ ਵਿੱਚ ਬੈਠ ਗਏ ਆਪਾਂ ਤੇ ਅਮਾਨਤ ਵੀ ਬੈਠ ਗਈ। ਆਹ ਦੇਖੋ। ਲਓ ਜੀ, ਮੇਲੇ ਦਾ ਹੁਣ ਆਪਣੇ ਦਾ ਇੱਥੇ ਐਂਡ ਹੋ ਰਹੀ ਹੈ। ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਤੇ ਇੱਥੇ ਆਪਾਂ ਮੇਲੇ ਦਾ ਐਂਡ ਕਰਦੇ ਹਾਂ ਹੁਣ।